ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਵੀਹ ਤੋਂ ਲੈ ਕੇ ਬਾਈ ਜੂਨ ਤੱਕ ਪੰਜਾਬ ਦਾ ਮੌਸਮ ਨਿਕਲਣਗੇ। ਮੁੜ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਾ ਹੈ ਮੌਸਮ ਵਿਭਾਗ ਵੱਲੋਂ। ਪੰਜਾਬ ਦੇ ਕਾਫੀ ਭਾਗ ਵਿੱਚ ਤਗੜੇ ਤੋਂ ਤਗੜੀ ਕਾਰਵਾਈ ਦੇਖਣ ਨੂੰ ਮਿਲੂਗੀ। ਕਈ ਭਾਗਾਂ ਵਿੱਚ ਗਰਜ ਲਿਸ਼ਕ ਦੇ ਆਸਾਰ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਵੀਹ ਜੂਨ ਪੰਜਾਬ ਦੇ ਸਾਢੇ ਅੱਠ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਤੇ ਵੀ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਜਿਹੜੇ ਇੱਧਰ ਥੋੜ੍ਹੇ ਪੁਆਧ ਦੇ ਖੇਤਰ ਹੋ ਗਏ, ਉਹਨਾਂ 'ਚ ਥੋੜ੍ਹਾ ਬੱਦਲਵਾਈ ਬਣੀ ਹੋਈ ਹੈ। ਬਾਕੀ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਲਗਭਗ ਸਾਰੇ ਭਾਗਾਂ 'ਚ ਟਰੈਵਲ ਕਰ ਰਹੀ ਹੈ। ਅੱਜ ਮੀਂਹ ਦੀ ਗੱਲ ਕਰੀਏ, ਅੱਜ ਵੀ ਪੰਜਾਬ ਦੇ ਕਈ ਭਾਗਾਂ 'ਚ ਦੁਪਹਿਰ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ। ਜਦੋਂ ਵੀ ਕੋਈ ਸਿਸਟਮ ਬਣਿਆ ਜਾਂ ਮੀਂਹ ਕਣੀ ਦੇ ਆਸਾਰ ਹੋਏ, ਤੁਹਾਨੂੰ ਵੀਡੀਓ ਬਣਾ ਸਕਦਾ ਪਹਿਲਾਂ ਦੱਸ ਦੇਵਾਂਗੇ। ਅੱਜ ਜਿਹੜੇ ਆਪਾਂ ਖੇਤਰ ਜ਼ਿਲ੍ਹੇ ਵਾਈਜ਼ ਵੀ ਗੱਲ ਕਰ ਲੈਂਦੇ ਹਾਂ, ਕਿੰਨਾ ਭਾਗਾਂ 'ਚ ਮੀਂਹ ਦੇਖਣ ਨੂੰ ਮਿਲੂਗਾ, ਤਾਂ ਆਉਣ ਵਾਲੇ ਦਿਨਾਂ 'ਚ ਵੀ ਗੱਲ ਕਰ ਲੈਂਦੇ ਹਾਂ ਕਿ ਬਾਈ ਜੂਨ ਤੇ ਆਪਣੇ ਪੰਜਾਬ ਦੇ ਕਿੰਨਾ ਖੇਤਰਾਂ 'ਚ ਮੀਂਹ ਦੇਖਣ ਨੂੰ ਮਿਲੂਗਾ ਤਕੜਾ। ਹੁਣ ਤੁਸੀਂ ਦੇਖਦੇ ਹੋ ਮੌਸਮ ਵਿਭਾਗ ਵੱਲੋਂ ਨਵਾਂ ਅਲਰਟ ਜਾਰੀ ਹੋ ਚੁੱਕਿਆ ਅੱਜ ਵੀਹ ਤਰੀਕ ਤੋਂ ਹੀ ਦੇਖ ਸਕਦੇ ਹੋ। ਆਪਣੇ ਥੋੜ੍ਹੇ ਸਾਈਡ ਹੋ ਗਈ ਆਪਣੇ ਪਹਾੜਾਂ ਦੇ ਨਾਲ ਲੱਗਦੀ, ਆਪਣੇ ਥੋੜ੍ਹੇ ਹੋ ਗਏ ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ, ਆਪਣੇ ਫਤਿਹਗੜ੍ਹ ਦੇ ਹੋ ਗਏ, ਇਹਨਾਂ 'ਚ ਤਕੜੇ ਮੀਂਹ ਦੇ ਆਸਾਰ ਹਨ। ਅੱਜ ਵੀ ਆਪਾਂ ਨੂੰ ਕਾਫੀ ਦਰਮਿਆਨੇ ਤੋਂ ਥੋੜ੍ਹਾ ਜਿਹਾ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਣੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ ਦੇ ਭਾਗ ਹੋ, ਲੁਧਿਆਣਾ, ਨਵਾਂ ਸ਼ਹਿਰ, ਸੰਗਰੂਰ ਦੇ, ਫਤਿਹ ਪਟਿਆਲੇ ਦੇ ਹੋ ਗਏ, ਇਹਨਾਂ ਵਿੱਚ ਵੀ ਆਪਾਂ ਨੂੰ ਅੱਜ ਦਰਮਿਆਨੇ ਮੀਂਹ ਦੇ ਆਸਾਰ ਹਨ। ਮਤਲਬ ਅੱਜ ਵੀ ਥੋੜ੍ਹਾ ਸਿਸਟਮ ਕ੍ਰੀਏਟ ਹੋ ਸਕਦਾ ਹੈ, ਜਿਸ ਨਾਲ ਦਰਮਿਆਨੇ ਮੀਂਹ ਦੇ ਆਸਾਰ ਹੋਣ ਆਪਣੇ ਪੰਜਾਬ ਵਿੱਚ। ਬਾਕੀ ਅੱਜ ਆਪਾਂ ਨੂੰ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ ਹੋ ਗਿਆ, ਇਹਨਾਂ ਵਿੱਚ ਮਾੜੇ ਮੋਟੇ ਮੀਂਹ ਦੇ ਹੀ ਆਸਾਰ ਹਨ। ਬਾਕੀ ਗੱਲ ਕਰੀਏ ਇੱਕੀ ਜੂਨ ਕੱਲ੍ਹ ਨੂੰ, ਕੱਲ੍ਹ ਤੋਂ ਮੇਨ ਸਿਸਟਮ ਸ਼ੁਰੂ ਹੋਊਗਾ। ਆਪਣੇ ਜਿਹੜੇ ਪਠਾਨਕੋਟ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ ਹੋ ਗਿਆ, ਸ਼ੀ ਆਪਣੇ ਫਤਿਹਗੜ੍ਹ ਸਾਹਿਬ ਹੋ ਗਿਆ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ, ਪਟਿਆਲੇ ਦੇ ਭਾਗ ਹੋ ਗਏ, ਇਹਨਾਂ 'ਚ ਤਕੜਾ ਮੀਂਹ ਦੇਖਣ ਨੂੰ ਮਿਲੂਗਾ। ਅੱਜ ਆਪਾਂ ਨੂੰ ਤਕੜੇ ਤੋਂ ਤਕੜੇ ਮੀਂਹ ਦੀ ਕਾਰਵਾਈ ਅੱਜ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਗੱਲ ਕਰੀਏ ਤੁਸੀਂ ਦੱਸੋ ਆਪਣੇ ਭਾਗ ਹੋ ਗਏ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲੇ ਜਲੰਧਰ ਦੇ ਭਾਗ ਹੋ ਗਏ, ਲੁਧਿਆਣਾ, ਸੰਗਰੂਰ ਦੇ ਭਾਗ ਹੋ ਗਏ, ਇਹਨਾਂ ਵਿੱਚ ਆਪਾਂ ਨੂੰ ਦਰਮਿਆਨੇ ਤੋਂ ਥੋੜ੍ਹਾ ਜਿਹਾ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਇਹਨਾਂ ਨੂੰ ਦਰਮਿਆਨੇ ਪੱਧਰ 'ਤੇ ਮੀਂਹ ਸੀਮਤ, ਦਰਮਿਆਨੇ ਥੋੜ੍ਹਾ ਬਹੁਤਾ ਭਾਗਾਂ 'ਚ ਭਾਰੀ ਵੀ, ਪਰ ਦਰਮਿਆਨਾ ਮੀਂਹ ਇਹਨਾਂ ਵਿੱਚ ਜ਼ਰੂਰ ਦੇਖਣ ਨੂੰ ਮਿਲੂਗਾ। ਤੇ ਭਾਰੀ ਮੀਂਹ ਤੁਹਾਨੂੰ ਦੱਸ ਦਿੱਤੇ ਹਨ। ਤੇ ਬਾਕੀ ਇੱਕੀ ਜੂਨ ਨੂੰ ਵੀ ਆਪਣੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ ਹੋ ਗਿਆ, ਇਹਨਾਂ ਵਿੱਚ ਆਪਣੇ ਦਰਮਿਆਨੇ ਤੋਂ ਥੋੜ੍ਹਾ ਘੱਟ ਹੀ ਮੀਂਹ ਦੇਖਣ ਨੂੰ ਮਿਲੂਗਾ ਜਾਂ ਕਈ ਕਈ ਭਾਗਾਂ 'ਚ ਦਰਮਿਆਨੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਸਕਦਾ। ਸਭ ਤੋਂ ਮੇਨ ਦਿਨ ਆਪਣੇ ਬਾਈ ਜੂਨ, ਬਾਈ ਜੂਨ ਤੇ ਇੱਥੋਂ ਤੋਂ ਹੀ ਸੱਤਰ ਤੋਂ ਅੱਸੀ ਪਰਸੈਂਟ ਇਲਾਕੇ 'ਚ ਤਕੜੇ ਮੀਂਹ ਦੀ ਕਾਰਵਾਈ ਮਿਲੂਗੀ ਆਪਣੇ। ਮਤਲਬ ਬਾਈ ਜੂਨ ਨੂੰ ਕਾਫੀ ਤਕੜਾ ਸਪੈਲ ਦੇਖਣ ਨੂੰ ਮਿਲੂਗਾ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ ਦੇ ਭਾਗ ਹੋਏ, ਹੁਸ਼ਿਆਰਪੁਰ ਦੇ, ਲੁਧਿਆਣੇ ਦੇ, ਸੰਗਰੂਰ ਦੇ, ਪਟਿਆਲੇ ਦੇ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਦੇ ਭਾਗ ਹੋਏ, ਇਹਨਾਂ 'ਚ ਨੂੰ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲਦਾ ਆਪਣੇ ਬਾਈ ਜੂਨ ਨੂੰ। ਤੇ ਆਪਣੇ ਫਿਰੋਜ਼ਪੁਰ ਦੇ, ਫਾਜ਼ਿਲਕਾ ਦੇ, ਮੁਕਤਸਰ ਦੇ, ਫਰੀਦਕੋਟ ਦੇ, ਮੋਗੇ ਦੇ, ਬਠਿੰਡੇ ਦੇ, ਬਰਨਾਲੇ ਦੇ, ਮਾਨਸੇ ਦੇ ਭਾਗ ਹੋਏ, ਇਹਨਾਂ 'ਚ ਵੀ ਭਾਰੀ ਜਾਂ ਦਰਮਿਆਨੇ ਮੀਂਹ ਦੇਖਣ ਨੂੰ ਮਿਲੂਗਾ। ਮਤਲਬ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਬਾਈ ਜੂਨ ਨੂੰ ਪੰਜਾਬ ਦੇ ਆਪਣੇ ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ, ਮਾਨਸੇ ਵਿੱਚ ਥੋੜ੍ਹੇ ਮੀਂਹ ਦੇ ਆਸਾਰ, ਦਰਮਿਆਨੇ ਤੋਂ ਥੋੜ੍ਹੇ ਬਹੁਤੇ ਭਾਰੀ ਮੀਂਹ ਦੇ ਆਸਾਰ ਹਨ। ਤੇ ਬਾਕੀ ਸਾਰੇ ਪੰਜਾਬ 'ਚ ਆਪਣਾ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਇੱਕੀ ਜੂਨ ਨੂੰ ਵੀ ਪੰਜਾਬ ਦੇ ਕਈ ਭਾਗਾਂ 'ਚ ਆਪਣੇ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਉਹਦੇ ਬਾਅਦ ਕੁੱਲ ਮਿਲਾ ਕਰਕੇ ਸਭ ਤੋਂ ਘੱਟ ਆਸਾਰ ਆਪਣੇ ਮੀਂਹ ਦੇ ਆਪਣੇ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਆਪਣੇ ਫਿਰੋਜ਼ ਫਰੀਦਕੋਟ ਦੇ ਹੋ ਗਏ, ਮੋਗੇ ਤੇ ਬਠਿੰਡੇ ਦੇ ਹੋ ਗਏ, ਬਰਨਾਲੇ ਦੇ ਹੋ ਗਏ, ਮਾਨਸਾ ਦੇ ਹੋ ਗਏ, ਇਹਨਾਂ ਵਿੱਚ ਹਨ। ਇਹਨਾਂ 'ਚ ਬਾਈ ਜੂਨ ਨੂੰ ਤਾਂ ਮੀਂਹ ਦੇਖਣ ਨੂੰ ਮਿਲੂਗਾ ਠੀਕ ਠਾਕ। ਬਾਕੀ ਬਾਈ ਜੂਨ ਤੋਂ ਪਹਿਲਾਂ ਜਿਹੜੇ ਆਪਣੇ ਇੱਕੀ ਨੂੰ ਸਪੈਲ ਲੱਗੂ, ਉਹਨਾਂ 'ਚ ਵੀ ਥੋੜ੍ਹੇ ਮੀਂਹ ਦੇ ਘੱਟ ਆਸਾਰ ਹਨ ਇਹਨਾਂ ਜ਼ਿਲ੍ਹਿਆਂ ਵਿੱਚ। ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਗੱਲ ਕਰੀਏ ਮੌਨਸੂਨ ਦੀ, ਮੌਨਸੂਨ ਦੀ ਰਿਪੋਰਟ ਵੀ ਦੇ ਦਿੰਦੇ ਹਾਂ। ਹੁਣ ਤਾਂ ਦੱਸਦਾ ਆਪਣੇ ਨਵੀਆਂ ਰਿਪੋਰਟਾਂ ਉੱਨੀ ਜੂਨ ਦੀਆਂ। ਮੌਨਸੂਨ ਆਪਣੇ ਕਾਫੀ ਵਧੀਆ ਤਰੀਕੇ ਨਾਲ ਅਗਾਂਹ ਵਧ ਰਿਹਾ। ਆਪਣੇ ਰਾਜਸਥਾਨ ਦੇ ਕਾਫੀ ਭਾਗ ਕਵਰ ਕਰ ਚੁੱਕਾ ਹੈ ਮੌਨਸੂਨ, ਹੌਲੀ ਹੌਲੀ ਕਾਫੀ ਤੇਜ਼ ਵੱਧ ਰਿਹਾ। ਜਿਸ ਹਿਸਾਬ ਨਾਲ ਆਪਣੇ ਮੌਨਸੂਨ ਵੱਧ ਰਿਹਾ ਹੈ, ਇਸ ਹਿਸਾਬ ਨਾਲ ਆਪਣੇ ਤਕਰੀਬਨ ਹੋ ਸਕਦਾ ਪੱਚੀ ਜਾਂ ਛੱਬੀ ਜੂਨ ਨੂੰ ਪੰਜਾਬ 'ਚ ਐਂਟਰ ਕਰ ਜਾਵੇ। ਮਤਲਬ ਆਹ ਕੁੱਲ ਮਿਲਾ ਕਰੀਏ ਹੁਣ ਮੀਂਹ ਦਾ ਦੌਰ ਲਗਭਗ ਸ਼ੁਰੂ ਹੋ ਚੁੱਕਾ ਹੈ। ਆਪਣੇ ਥੋੜ੍ਹਾ ਤਿੰਨ ਚਾਰ ਦਿਨਾਂ ਤਾਈਂ ਮੌਨਸੂਨ ਦੀਆਂ ਬਰਸਾਤਾਂ ਵੀ ਸ਼ੁਰੂ ਹੋ ਜਾਣਗੀਆਂ। ਮਤਲਬ ਹੁਣ ਪੰਜਾਬ ਵਿੱਚ ਆਪ ਨੂੰ ਮੌਨਸੂਨ ਵੀ ਸ਼ੁਰੂਆਤ ਹੋਣ ਵਾਲੀ ਹੈ, ਤਾਂ ਪਹਿਲਾਂ ਮੌਨਸੂਨ ਤੋਂ ਪਹਿਲਾਂ ਵੀ ਆਪਣਾ ਭਾਰੀ ਇੱਕ ਸਪੈਲ ਦੇਖਣ ਨੂੰ ਮਿਲੂਗਾ ਬਾਈ ਜੂਨ ਨੂੰ। ਬਾਕੀ ਆਪਾਂ ਟਾਈਮ ਟੂ ਟਾਈਮ ਜ਼ਿਲ੍ਹੇ ਵਾਈਜ਼ ਗੱਲ ਕਰਦੇ ਰਵਾਂਗੇ, ਟਾਈਮ ਟੂ ਟਾਈਮ ਰੋਜ਼ ਰਿਪੋਰਟਾਂ ਤੁਹਾਨੂੰ ਦਿੰਦੇ ਰਵਾਂਗੇ, ਇਸ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਹਨਾਂ ਭਾਗਾਂ 'ਚ ਮੀਂਹ ਦੇ ਜ਼ਿਆਦਾ ਆਸਾਰ ਮੰਨਦੇ ਨੇ, ਕਿਹਨਾਂ 'ਚ ਘੱਟ। ਬਾਕੀ ਆਪਣਾ ਲਗਾਤਾਰ ਪੂਰਾ ਚੱਲ ਰਿਹਾ ਹੈ, ਲਗਾਤਾਰ ਪੂਰਾ ਚੱਲਦਾ ਰਹੂਗਾ। ਹੁੰਮਸ ਵਾਲੀ ਗਰਮੀ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਿਆਦਾ ਟੈਂਪਰੇਚਰ ਹੁਣ ਨਹੀਂ ਵਧਣਗੇ। ਬਾਕੀ ਅੱਜ ਦੇ ਵਿੱਚ ਨਹੀਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਧੰਨਵਾਦ।